ਨੂੰ ਜੜੋਂ ਪੱਟਣ ਲਈ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ, ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਜਿਵੇਂ ਡਿਪਟੀ ਸਾਹਿਬ ਨੇ ਕਿਹਾ ਸੀ ਕਿ ਬਿਲਕੁਲ ਫ੍ਰੀ ਹੈਂਡ ਦਿੱਤਾ ਹੋਇਆ ਪੁਲਿਸ ਪ੍ਰਸ਼ਾਸਨ ਨੂੰ। ਕੋਈ ਨਸ਼ੇ ਕਰਦਾ ਹੈ, ਪੰਜਾਬ ਸਰਕਾਰ ਵੱਲੋਂ ਇੱਕੇ ਹਦਾਇਤ ਹੈ, ਕੋਈ ਨਸ਼ਾ ਤਸਕਰ ਨੇ ਜਾਂ ਤਾਂ ਨਸ਼ੇ ਦਾ ਕਾਰੋਬਾਰ ਛੱਡ ਦੋ ਜਾਂ ਫਿਰ ਪੰਜਾਬ ਛੱਡ ਦੋ, ਕਿ ਕੋਈ ਇਹਤਿਆਤ ਨਹੀਂ ਵਰਤੀ ਜਾਊਗੀ। ਪਹਿਲਾਂ ਰੂਟੀਨ ਦੇ ਅਖਬਾਰਾਂ ਵਿੱਚ ਆਪਾਂ ਦੇਖਦੇ ਸੀ, ਫਲਾਣੇ ਨਸ਼ੇ ਤਸਕਰ ਨੇ ਵੱਡਾ ਘਰ ਪਾ ਲਿਆ, ਵੱਡਾ ਮਹਿਲ ਪਾ ਲਿਆ। ਹੁਣ ਆਪਾਂ ਆਮ ਦੇਖਦੇ ਹਾਂ, ਪਹਿਲੀ ਵਾਰ ਹੋਇਆ ਕਿ ਨਸ਼ੇ ਤਸਕਰਾਂ ਦੇ ਘਰਾਂ ਤੇ ਪੀਲਾ ਬੁਲਡੋਜ਼ਰ ਚੱਲਣਾ, ਉਹ ਲਗਾਤਾਰ ਚੱਲ ਰਿਹਾ ਹੈ। ਕੋਈ ਨਸ਼ਾ ਤਸਕਰ ਕੋਈ ਕੰਮ ਕਰੂਗਾ ਤਾਂ ਉਹਨੂੰ ਭੁਗਤਣਾ ਪਊਗਾ, ਕਿਉਂਕਿ ਨਸ਼ੇ ਨੇ ਪੰਜਾਬ ਨੂੰ ਖਾ ਲਿਆ। ਮਾਂ-ਬਾਪ ਦੇ ਪੁੱਤ ਚਲੇ ਗਏ, ਭੈਣਾਂ ਦੇ ਭਾਈ ਚਲੇ ਗਏ, ਔਰਤਾਂ ਦੇ ਸੁਹਾਗ ਉੱਜੜ ਗਏ। ਸਰਕਾਰ ਵੀ ਆਪਣਾ ਕੰਮ ਜਿੱਥੇ ਕਰ ਰਹੀ ਹੈ, ਜਿਵੇਂ ਪੁਲਿਸ ਪ੍ਰਸ਼ਾਸਨ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਆਪਰੇਸ਼ਨ ਕੀਤੇ ਹੈ, ਬਹੁਤ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ। ਜਿੱਥੇ ਪ੍ਰਸ਼ਾਸਨ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਨਸ਼ੇ ਨੂੰ ਜੜ੍ਹਾਂ ਵਿੱਚ ਪੁੱਟਣਾ ਇਹ ਸੰਭਵ ਨਹੀਂ ਹੈ। ਅੱਜ ਮੈਂ ਸੁਨੇਹਾ ਇਹੀ ਲੈ ਕੇ ਆਇਆ ਕਿ ਵੀ ਇਸ ਮੁਹਿੰਮ ਦੇ ਵਿੱਚ ਜੇ ਤੁਹਾਡਾ ਸਾਥ ਹੋਏਗਾ ਤਾਂ ਹੀ ਇਹ ਮੁਹਿੰਮ ਸਿਰੇ ਚੜ ਸਕਦੀ ਹੈ। ਜਿਵੇਂ ਕਿ ਡਿਪਟੀ ਸਾਹਿਬ ਨੇ ਪਹਿਲਾਂ ਵੀ ਦੱਸਿਆ ਹੈ ਕਿ ਆਪਾਂ ਖੁਦ ਹੀ ਜ਼ਮਾਨਤਾਂ ਦਿੰਦੇ ਆ। ਜੇ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਜਾਂ ਕੋਈ ਨਸ਼ਾ ਕਰਦਾ ਹੈ, ਪੁਲਿਸ ਉਹਨੂੰ ਫੜਦੀ ਹੈ, ਤਾਂ ਆਪਣੇ ਪਿੰਡਾਂ ਦੇ ਵਿੱਚੋਂ ਹੀ ਜ਼ਮਾਨਤਾਂ ਦਿੱਤੀਆਂ ਜਾਂਦੀਆਂ। ਇੱਕ ਗੱਲ ਮੈਂ ਹੋਰ ਕਹਿਣਾ ਚਾਹਨਾ, ਰੱਬ ਨਾ ਕਰੇ ਕਿਸੇ ਦਾ ਪੁੱਤ ਨਸ਼ੇ ਤੇ ਲੱਗਦਾ ਹੈ, ਇਹ ਮੈਂ ਆਮ ਦੇਖੀ ਹੈ, ਮਾਂ-ਬਾਪ ਉਹਨੂੰ ਛੁਪਾਉਣ ਤੇ ਲੱਗ ਜਾਂਦਾ ਹੈ। ਕਿਉਂਕਿ ਪਿੰਡ ਭੁੰਦਰ ਭੈਣੀ ਦੀ ਗੱਲ ਮੈਂ ਦੱਸਦਾ, ਪਿਛਲੇ ਪੰਜ ਸੱਤ ਦਿਨ ਪਹਿਲਾਂ ਮੈਂ ਗਿਆ ਜਦੋਂ, ਇੱਕ ਬਜ਼ੁਰਗ ਮੇਰੇ ਲਵੇ ਆਇਆ, ਬੜਾ ਹਤਾਸ਼, ਬੜਾ ਪਰੇਸ਼ਾਨ ਸੀ। ਉਹਦਾ ਪੁੱਤ ਪਿਛਲੇ ਛੇ ਸੱਤ ਮਹੀਨਿਆਂ ਤੋਂ ਨਸ਼ੇ ਤੇ ਲੱਗ ਗਿਆ। ਤਿੰਨ ਕਿੱਲੇ ਉਹਦੇ ਲਵੇ ਜ਼ਮੀਨ ਸੀ। ਰੋਜ਼ ਦਾ ਖਰਚਾ ਪੁੱਤਰ ਦਾ ਪੰਦਰਾਂ ਸੌ, ਦੋ ਹਜ਼ਾਰ, ਹਜ਼ਾਰ ਰੁਪਇਆ, ਉਹ ਬਾਪ ਵਿਚਾਰਾ ਕਿੱਥੋਂ ਦੇਵੇ? ਉਹ ਮੈਨੂੰ ਕਹਿੰਦਾ, ਮੈਂ ਆਪਦੀ ਇੱਜ਼ਤ ਲੁਕਾਉਣ ਵਾਸਤੇ, ਇੱਜ਼ਤ ਨੂੰ ਬਚਾਉਣ ਵਾਸਤੇ ਕਿ ਲੋਕਾਂ ਨੂੰ ਨਾ ਪਤਾ ਲੱਗੇ, ਮੈਂ ਕਿਵੇਂ ਨਾ ਕਿਵੇਂ ਕਰਕੇ ਉਹਨੂੰ ਪੈਸੇ ਦਿੰਦਾ ਰਿਹਾ। ਪਰ ਬੜਾ ਹੁਣ ਜਦੋਂ ਪਾਣੀ ਸਿਰ ਤੋਂ ਉੱਪਰ ਦੀ ਲੰਘ ਗਿਆ ਤਾਂ ਉਹ ਸਾਡੇ ਲਵੇ ਆਇਆ। ਉਹਨੂੰ ਬੱਚੇ ਨੂੰ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਨਸ਼ਾ ਛੁਡਾਊ ਕੇਂਦਰ ਵਿੱਚ। ਸੋ ਮੈਂ ਵੀ ਇਹ ਤੁਹਾਨੂੰ ਅਪੀਲ ਕਰਦਾ, ਜੇ ਖੁਦਾ ਨਾ ਖਾਸਤਾ ਕਿਸੇ ਦਾ ਬੱਚਾ ਕੋਈ ਨਸ਼ੇ ਤੇ ਲੱਗਿਆ, ਬਿਮਾਰੀ ਹੋ ਗਈ ਉਹਨੂੰ ਨਸ਼ੇ ਦੀ, ਤਾਂ ਆਪਾਂ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਈਏ, ਉਹਦਾ ਜੋ ਵੀ ਹੈ ਢੁਕਵਾਂ ਇਲਾਜ ਹੋ ਸਕੇ। ਸੋ ਆਪਾਂ ਨੂੰ ਇਹ ਮੈਂ ਤੁਹਾਨੂੰ ਫੇਰ ਅਪੀਲ ਕਰਦਾ ਕਿ ਵੀ ਜਦੋਂ ਵੀ ਆਪਾਂ ਨੂੰ ਪਤਾ ਲੱਗਦਾ ਕੋਈ ਨਸ਼ਾ ਕਰਦਾ ਹੈ, ਚਾਹੇ ਉਹ ਗੁਆਂਢੀਆਂ ਦਾ ਜਵਾਕ ਹੈ, ਆਪਾਂ ਨੇ ਆਏ ਹੁੰਦਾ ਕੀ ਲੈਣਾ, ਗੁਆਂਢੀਆਂ ਦਾ ਨਸ਼ਾ ਜਵਾਕ ਨਸ਼ਾ ਕਰਦਾ ਹੈ ਤੇ ਆਪਾਂ ਕੀ ਲੈਣਾ। ਪਰ ਆਪਾਂ ਇਹ ਗੱਲ ਸੋਚੋ ਕਿ ਇਹ ਜਿਹੜੀ ਅੱਗ ਉਹਨਾਂ ਦੇ ਘਰ ਲੱਗੀ ਹੈ, ਪਤਾ ਨਹੀਂ ਕਦੋਂ ਆਪਣੇ ਘਰ ਆ।
ਸੋ ਮੈਂ ਅਪੀਲ ਕਰਦਾ, ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਵੱਡੀ ਗਿਣਤੀ ਦੇ ਵਿੱਚ ਆਈਆਂ ਨੇ, ਕਿ ਜੇ ਆਪਾਂ ਨੂੰ ਇਸ ਗੱਲ ਦਾ ਪਤਾ ਲੱਗਦਾ, ਆਪਾਂ ਤੁਰੰਤ ਪ੍ਰਸ਼ਾਸਨ ਨੂੰ ਦੱਸੀਏ, ਪੁਲਿਸ ਪ੍ਰਸ਼ਾਸਨ ਨੂੰ। ਸਰਕਾਰ ਬੈਠੀ ਹੈ ਇੱਥੇ, ਸਾਡੇ ਵਲੰਟੀਅਰ ਮਹੋਤਬਰ ਬੰਦੇ ਬੈਠੇ ਆ, ਸਰਪੰਚ ਨੇ, ਮਾਸਟਰ ਜੀ ਨੇ, ਸਾਰੇ ਉਹਨਾਂ ਨੂੰ ਦੱਸੀਏ। ਜੇ ਆਪਾਂ ਨੂੰ ਐਂ ਲੱਗਦਾ, ਉਹਨਾਂ ਨੂੰ ਨਹੀਂ ਵੀ ਦੱਸਣਾ, ਸਰਕਾਰ ਵੱਲੋਂ ਇੱਕ ਟੋਲ ਫ੍ਰੀ ਨੰਬਰ ਦਿੱਤਾ ਗਿਆ, ਸਤਾਨਵੇਂ ਸੱਤ ਸੌ ਇਕਾਨਵੇਂ ਦੋ ਜ਼ੀਰੋ ਦੋ ਸੌ ਨੰਬਰ। ਉਸ ਤੇ ਤੁਸੀਂ ਫੋਨ ਕਰ ਸਕਦੇ ਹੋ, ਐਸ ਐਮ ਐਸ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ, ਬੰਦੇ ਦਾ ਪਤਾ ਦੱਸ ਸਕਦੇ ਹੋ। ਤੁਹਾਡਾ ਕੋਈ ਕਿਸੇ ਥਾਂ ਤੇ ਕੋਈ ਨਾਮ ਹੀ ਨਹੀਂ ਆਣਾ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਤੁਰੰਤ ਕਾਰਵਾਈ ਹੋਵੇਗੀ। ਸੋ ਤੁਹਾਡੇ ਸਹਿਯੋਗ ਤੋਂ ਬਿਨਾਂ ਜਿਹੜਾ ਇਹ ਨਸ਼ੇ ਨੂੰ ਆਪਾਂ ਜੜੋਂ ਨਹੀਂ ਪੁੱਟ ਸਕਦੇ। ਇਹੀ ਸੁਨੇਹਾ ਤੁਹਾਡੇ ਲਈ ਲੈ ਕੇ ਆਏ ਆ ਕਿ ਵੀ ਪੂਰਾ ਸਾਥ ਤੁਸੀਂ ਪ੍ਰਸ਼ਾਸਨ ਦਾ, ਸਰਕਾਰ ਦਾ, ਇਹ ਨਸ਼ਿਆਂ ਨੂੰ ਪੁੱਟਣ ਵਾਸਤੇ। ਹੱਥ ਖੜੇ ਕਰਕੇ ਦੱਸੋ ਜੀ, ਨਸ਼ਾ ਪੁੱਟਣ ਵਾਸਤੇ ਕੌਣ ਕੌਣ ਤਿਆਰ ਹੈ? ਆਪਾਂ ਹੁਣ ਖੜੇ ਹੋ ਕੇ ਇੱਕ ਸਹੁੰ ਖਾਵਾਂਗੇ ਨਸ਼ਿਆਂ ਦੇ ਵਿਰੁੱਧ। ਖੜਾ
ਖੜੇ ਹੋ ਜਾਓ, ਖੜੇ। ਹੈਲੋ।
ਆਪਾਂ
ਇੱਕ ਵਾਰੀ ਸਾਰੇ ਅੱਗੇ ਹੱਥ ਕਰ ਲਓ, ਜਿਵੇਂ ਗੌਰਵ ਜੀ ਬੋਲਣਗੇ ਉਹਦੇ ਪਿੱਛੇ ਆਪਾਂ ਨੇ ਬੋਲਣਾ ਹੈ। ਸ਼ੁਰੂ ਤੋਂ ਆਪਣੇ ਪਿੰਡ ਦਾ ਨਾਮ ਲੈਣਾ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਇਸ ਨੂੰ ਖਤਮ ਕਰਨ ਵਾਸਤੇ ਇਹ ਸਹੁੰ ਚੁੱਕਣੀ ਹੈ, ਤਾਂ ਸਾਰੇ ਮਾਤਾਵਾਂ ਭੈਣਾਂ ਨਾਲ ਨਾਲ ਪਿੱਛੇ ਪਿੱਛੇ ਬੋਲਣਾ।
ਹੱਥ ਐਵੇਂ ਕਰੋ ਆਪਾਂ, ਇੱਕ ਹੱਥ ਮੇਰੇ ਪਿੱਛੇ ਪਿੱਛੇ ਬੋਲਣਾ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ। ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਪਿੰਡ ਨਿਵਾਸੀ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਰੀ।